ਜਹਾਜ਼ ਲੈ ਲਓ, ਜਹਾਜ਼ ਲੈ ਲਓ, ਜਹਾਜ਼ ਲੈ ਲਓ, 100 ਦਾ ਇੱਕ ਜਹਾਜ਼, 100 ਦਾ ਇੱਕ ਜਹਾਜ਼।
ਇਹ ਤੁਸੀਂ ਹੈਗੇ ਤਾਂ ਵੀਲ ਚੇਅਰ ਤੇ ਹੋ। ਬਹੁਤ ਸਾਰੇ ਲੋਕ ਸਾਨੂੰ ਸੜਕਾਂ ਤੇ ਦੇਖਣ ਨੂੰ ਮਿਲਦੇ ਆ, ਉਹ ਹੱਥ ਅੱਡਦੇ ਨੇ ਵੀ ਭਾਈ ਅੱਲਾ ਕੇ ਨਾਮ 'ਤੇ ਕੁਝ ਦਿਆ ਜਾਏ। ਤੁਸੀਂ ਇੱਥੇ ਮਿਹਨਤ ਕਰ ਰਹੇ ਹੋ, ਕਾਰੋਬਾਰ ਕਰ ਰਹੇ ਹੋ।
ਮੈਂ ਸ਼ੁਰੂ ਕੀਤਾ ਸੀ 12ਵੇਂ ਮਹੀਨੇ ਤੋਂ ਤੇ ਹੁਣ ਤੱਕ ਆ ਗਿਆ ਮੈਂ, ਸਾਲ ਹੋ ਜਾਣਾ 12ਵੇਂ ਮਹੀਨੇ ਤੱਕ। ਪਹਿਲਾਂ ਮੈਂ ਮੰਗ ਕੇ ਵੀ ਬਹੁਤ ਖਾਧਾ, ਪਰ ਜਿਹੜੇ ਪਿੰਡ ਦੇ ਸੀਗੇ ਤੇ ਹੁਣ ਪਿੰਡ ਦੇ ਯਾਰ ਜਾਂਦੇ ਨਹੀਂ ਗੇ। ਕਹਿੰਦੇ ਪਿੰਗਲਵਾੜੇ ਚੱਲ ਜਾ ਜਾਂ ਹੋਰ ਕਿਤੇ ਚੱਲ ਜਾ।
ਅੱਛਾ, ਜਦੋਂ ਮੰਗ ਕੇ ਖਾਂਦੇ ਸੀ ਉਦੋਂ ਵੀ ਗੱਲਾਂ ਕਰਦੇ ਸੀ, ਤਾਂ ਹੁਣ ਮਿਹਨਤ ਕਰਦਿਆਂ ਨੂੰ ਵੀ ਸਵਾਲ ਕਰਦੇ ਆ?
ਮਿਹਨਤ ਕਰਦੇ ਨੂੰ ਸਵਾਲ ਕਰਦੇ ਭਾਜੀ।
ਯਾਨੀ ਕਿ ਪਹਿਲਾਂ ਇਹਦਾ ਨਾ, ਪਹਿਲਾ ਜਿਹੜਾ ਪੇ ਸੀ ਇਹਦਾ ਨਾ, ਇਹ ਲੁਧਿਆਣੇ ਵਿਆਹੀ ਸੀ। ਮੈਂ ਤਾਂ ਦੂਜਾ ਵਿਆਹ ਕਰਾਇਆ ਇਹ ਇਹਨਾਂ ਤੇ। ਵਿਚਾਰਾ ਪਹਿਲਾਂ ਤਾਂ ਨਹੀਂ ਤੁਰਿਆ, ਇਲਾਜ ਲੂਜ ਉਹਨੇ ਵਿਚਾਰੇ ਨੇ ਬਥੇਰਾ ਕਰਾਇਆ, ਉਹ ਪੂਰਾ ਹੋ ਗਿਆ। ਬੜਾ ਇਲਾਜ ਕਰਾਇਆ ਇਹਦਾ ਮੈਂ, ਇਹਨੂੰ ਰਾਜਸਥਾਨ ਵੀ ਮੈਂ ਲਿਜਾਇਆ ਗਿਆ ਉਹਦੇ ਪਰ, ਉੱਥੇ ਵੀ ਮੈਂ ਇਹਦੇ ਲਾਇਆ, ਪਰ ਇਹ ਨਹੀਂ ਤੁਰਿਆ ਹੁਣ।
ਅੜੀ ਤੇ ਬਹਿ ਗਿਆ ਭਾਜੀ। ਮੈਂ ਜਿਹੜਾ ਕੰਮ ਕਰਨਾ ਕਰਨਾ ਹੀ ਆ, ਭਾਵੇਂ ਮੇਰੇ ਛਿੱਤਰ ਪੈਣ ਲੋਕਾਂ ਤੋਂ, ਭਾਵੇਂ ਜਿੱਦਾਂ ਮਰਜ਼ੀ ਹੋਵੇ।
ਕਹਿੰਦਾ ਮੈਂ ਆਪਣੀ ਮਿਹਨਤ ਕਰਨੀ ਆ ਤਾਂ ਮਿਹਨਤ ਕਰਕੇ ਮੈਂ ਰੋਟੀ ਖਾਣੀ, ਨਾ ਤੈਨੂੰ ਖਿਲਾਊਂਗਾ। ਹੁਣ ਇਹ ਦੋ ਇਹ ਵਿਚਾਰਾ ਖਿਲਾਉਂਦਾ। ਮੈਂ ਵੀਰੇ ਸਹੀ ਗੱਲ ਕਹਿਣਾ, ਇਹਦੀ ਮਾਂ ਵੀ ਮੰਜੇ ਤੇ ਹੀ ਆ ਤੇ ਇਹ ਵੀ ਮੰਜੇ ਤੇ। ਇਹ ਵਿਚਾਰਾ ਕਿਰਤ ਕਰਦਾ ਮਾੜੀ ਮੋਟੀ ਦਾ ਰੋਟੀ ਪਕਾਉਣਾ, ਦੋਹਾਂ ਨੂੰ ਮੈਨੂੰ ਚੱਕਣਾ ਪੈਂਦਾ ਇਹਨਾਂ।
ਪਰਮਾਤਮਾ ਨਾਲ ਸ਼ਿਕਵਾ ਨਹੀਂ ਵੀ ਪਰਮਾਤਮਾ ਮੈਨੂੰ ਕਿਹੜੇ ਹਾਲਾਤਾਂ 'ਚ ਤੂੰ ਜ਼ਿੰਦਗੀ ਦਿੱਤੀ ਹੈ? ਕੋਈ ਹੈ ਕੋਈ ਗਿਲਾ ਪਰਮਾਤਮਾ ਨਾਲ?
ਭਾਜੀ ਹੁੰਦਾ ਹੀ ਆ। ਹੁਣ ਮਾਲਕ ਤੋਂ ਮੈਂ ਕਿਹਾ ਰੱਬਾ ਚੱਕ ਹੀ ਲੈਂਦਾ, ਜਦੋਂ 4 ਸਾਲ ਦਾ ਸੀਗਾ ਉਦੋਂ ਹੀ ਚੱਕ ਲੈਂਦਾ।
ਸੁਖਵਿੰਦਰ ਜੀ, ਕਿਹੜਾ ਕਲਾਕਾਰ ਪਸੰਦ ਲੱਗਦਾ ਜਿਹੜਾ ਵੀ ਮੰਨ ਲਓ ਤੁਹਾਡੀ ਇੱਛਾ ਹੋਵੇ ਵੀ ਮੈਂ ਉਹਨੂੰ ਮਿਲਣਾ ਹੈ ਰਹੀ ਜ਼ਿੰਦਗੀ ਦੇ ਵਿੱਚ?
ਮੂਸੇ ਵਾਲਾ ਨੂੰ ਵੀ ਮਿਲਣਾ ਸੀਗਾ। ਹੁਣ ਅਰਜਨ ਢਿੱਲੋਂ ਬਾਈ ਤੇ ਮਨਕੀਰਤ ਔਲਖ ਤੇ ਕਰਨ ਔਜਲਾ ਤੇ ਸਿੰਘਾ ਬਾਈ।
ਤੇਰਾ ਬਾੜਾ ਸਿਰ ਤੇ ਕੁਛ।
ਬਾਈ ਨੇ ਸੱਚ ਹੀ ਲਿਖਿਆ ਭਾਜੀ ਵੀ ਜੇ ਉਹ ਸਿਵਿਆਂ ਨੂੰ ਜਾਂਦਾ ਕੱਠ ਦੱਸੂਗਾ ਕੁੜੇ ਗੱਭਰੂ ਨੇ ਜ਼ਿੰਦਗੀ 'ਚ ਕੀ ਖੱਟਿਆ ਹੈ। ਬਸ ਯਾਰੀਆਂ ਹੀ ਖੱਟੀਆਂ ਭਾਜੀ, ਹੋਰ ਤਾਂ ਕੁਝ ਖੱਟਿਆ ਨਹੀਂ। ਹਾਂਜੀ।
ਇਹ ਅਰਜਨ ਢਿੱਲੋਂ ਬਾਈ ਜੀ ਆਪਣੀ ਵੀਡੀਓ ਦੇਖਦਾ ਹੈ ਤਾਂ ਅਰਜਨ ਢਿੱਲੋਂ ਬਾਈ ਨੂੰ ਕੀ ਕਹੋਗੇ ਤੁਸੀਂ?
ਭਾਜੀ ਤੁਸੀਂ ਮੈਨੂੰ ਮਿਲ ਕੇ ਜਾਓ, ਥੋੜੀ ਬਹੁਤੀ ਮਦਦ ਕਰਕੇ ਜਾਓ, ਹਨਾ।
ਜ਼ਿੰਦਗੀ 'ਚ ਬੰਦੇ ਦਾ ਏਮ ਹੁੰਦਾ ਵੀ ਮੇਰਾ ਸੁਪਨਾ ਹੁੰਦਾ ਵੀ ਮੈਂ ਇਸ ਮੁਕਾਮ ਤੇ ਪਹੁੰਚਣਾ ਆ, ਤੁਸੀਂ ਕੀ ਬਣਨਾ ਚਾਹੁੰਦੇ ਹੋ?
ਯਾਰ, ਗੀਤ ਪ੍ਰੋਡਿਊਸਰਾਂ ਨੂੰ ਕਹਿ ਦੋ ਗੀਤ ਗੂਤ ਕਰ ਲੈਣ ਕਿਤੇ।
ਅੱਛਾ।
ਹਾਂ, ਉਹ ਕਹਿੰਦੇ ਹੋਣਗੇ ਵੀ ਕਿੰਨੇ ਕੁ ਪੈਸੇ ਲਊਗਾ, ਮੈਂ 7 ਲੱਖ ਲਊਂਗਾ ਇੱਕ ਵੀਡੀਓ ਦਾ।
ਅੱਛਾ, ਰੇਟ ਵੀ ਤੈਅ ਕਰਦਾ, 7 ਲੱਖ ਲੈਣਾ ਇੱਕ ਵੀਡੀਓ ਦਾ।
ਹਾਂ, 7 ਲੱਖ ਲਊਂਗਾ।
ਕੀ ਬਾਤ ਆ, ਬਹੁਤ ਵਧੀਆ ਬਾਈ ਜੀ, ਖੁਸ਼ ਰਹਿਣਾ ਚਾਹੀਦਾ ਹੈ ਨਾ ਜ਼ਿੰਦਗੀ ਜੀ।
7 ਲੱਖ ਰੁਪਈਆ ਇਸ ਕਰਕੇ ਕਹਿੰਦੇ ਜੀ, ਮਕਾਨ ਗਹਿਣੇ ਪਿਆ, ਗਹਿਰੇ ਪਿਆ ਵਿਚਾਰੇ ਦਾ।
ਅੱਛਾ ਜੀ, 7 ਲੱਖ ਤਾਂ ਕਹਿ ਰਹੇ ਆ।
ਹਾਂ, ਸਿਰ ਪਰ ਕਰਜ਼ਾ ਚੜਿਆ ਜੀ ਬਹੁਤ ਜ਼ਿਆਦਾ। ਇਹਨਾਂ ਦੀ ਮਾਂ ਡਿਪਰੈਸ਼ਨ ਦੇ ਵਿੱਚ ਜਾਂਦੀ ਆ, ਰਹਿੰਦੀ ਆ, ਤੇ ਉਹਨਾਂ ਦੀ ਦਵਾਈ ਮਹੀਨੇ ਦੀ ਬਹੁਤ ਮਹਿੰਗੀ ਚੱਲਦੀ ਆ। ਉਹ ਦਵਾਈਆਂ ਦੇ ਖਰਚੇ ਦੇ ਵਿੱਚ ਇਹਨਾਂ ਵਿਚਾਰਿਆਂ ਦਾ ਨਾ ਘਰ-ਬਾਰ ਸੀਗਾ ਸਾਰਾ ਕਰਜ਼ੇ ਥੱਲੇ ਆ ਗਿਆ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ ਦੇਖ ਰਹੇ ਹੋ Punjabi lok channel, ਗੱਲ ਪੰਜਾਬ ਅਤੇ ਪੰਜਾਬੀਅਤ ਦੀ। ਮੈਂ ਹਾਂ ਤੁਹਾਡਾ ਆਪਣਾ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਗੁਰਦਾਸ ਮਾਨ ਦਾ ਇੱਕ ਗਾਣਾ ਤੁਸੀਂ ਸੁਣਿਆ ਹੋਵੇਗਾ ਕਿ ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ। ਤਾਂ ਅੱਜ ਇੱਕ ਤੁਹਾਨੂੰ ਅਪਾਹਿਜ ਨੌਜਵਾਨ ਦੇ ਨਾਲ ਮਿਲਾਉਣ ਜਾ ਰਹੇ ਹਾਂ। ਵੀਲ ਚੇਅਰ ਤੇ ਇਹ ਨੌਜਵਾਨ ਬੈਠਾ ਹੋਇਆ ਹੈ ਤੇ ਵਿਚਾਰਧਾਰਾ ਇਹੀ ਹੈ ਕਿ ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ। ਬਾਈ ਨੇ ਸਾਨੂੰ ਗਾਣਾ ਵੀ ਸੁਣਾਇਆ ਆਉਂਦਾ ਹੈ, ਅਸੀਂ ਆਫ the record ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ। ਤੇ ਬਾਈ ਜੀ ਹੈ ਨਾ, ਸਾਨੂੰ ਦੱਸਿਆ ਬਾਈ ਜੀ ਨੇ ਕਿ ਮੈਂ ਪਹਿਲਾਂ ਕੋਈ ਸਮਾਂ ਸੀ ਕਿ ਮੈਂ ਮੰਗ ਕੇ ਵੀ ਖਾਂਦਾ ਸੀ, ਤਾਂ ਹਾਲਾਤ ਕੁਝ ਅਜਿਹੇ ਬਣੇ ਜਾਂ ਕਿਸੇ ਨੇ ਮੋਟੀਵੇਟ ਕੀਤਾ ਕਿ ਭਾਈ ਮਿਹਨਤ ਕਰਕੇ ਹੈ ਨਾ ਆਪਣਾ ਕੰਮ ਕਰੋ। ਤਾਂ ਅਸੀਂ ਜਿਹੜਾ ਜਲੰਧਰ ਦੇ ਵਿੱਚ ਗੁਰੂ ਘਰ ਹੈ ਇੱਕ ਤੱਲਣ ਸਾਹਿਬ ਬਹੁਤ ਮਸ਼ਹੂਰ ਹੈ, ਤਾਂ ਬਹੁਤ ਸਾਰੇ ਲੋਕ ਉੱਥੇ ਜਹਾਜ਼ ਚੜਾਉਣ ਜਾਂਦੇ ਨੇ। ਤਾਂ ਆਹ ਜਿਹੜਾ ਬਾਈ ਹੈ ਜਹਾਜ਼ ਇੱਥੇ ਵੇਚ ਕੇ ਹੈ ਨਾ ਗੁਜ਼ਾਰਾ ਕਰਦਾ ਹੈ ਤੇ ਸੰਤੁਸ਼ਟ ਹੈ। ਤਾਂ ਬਹੁਤ ਸਾਰੇ ਲੋਕ ਦੇਖ ਕੇ ਹੈ ਨਾ ਜਿਹੜੇ ਡਿਪਰੈਸ਼ਨ 'ਚ ਹੁੰਦੇ ਨੇ, ਉਹਨਾਂ ਨੂੰ ਸਿੱਖਣ ਨੂੰ ਜ਼ਰੂਰ ਇਸ ਬਾਈ ਦੇ ਇੰਟਰਵਿਊ ਤੋਂ ਮਿਲੇਗਾ। ਤਾਂ ਬਾਈ ਨਾਲ ਗੱਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ, ਠੀਕ ਹੋ ਜੀ?
ਵਧੀਆ ਵਧੀਆ ਵਧੀਆ।
ਕੀ ਨਾਮ ਬਾਈ ਜੀ ਤੁਹਾਡਾ?
ਸੁੱਖੀ।
ਅੱਛਾ ਜੀ, ਸੁੱਖੀ ਜੀ।
ਹਾਂਜੀ, ਸੁਖਵਿੰਦਰ ਸਿੰਘ ਸੁੱਖੀ।
ਪੂਰਾ ਨਾਂ ਦੱਸਿਆ।
ਅੱਛਾ ਜੀ, ਸੁਖਵਿੰਦਰ ਸਿੰਘ ਜੀ, ਇਹ ਤੁਸੀਂ ਹੈਗੇ ਤਾਂ ਵੀਲ ਚੇਅਰ ਤੇ ਹੋ। ਬਹੁਤ ਸਾਰੇ ਲੋਕ ਸਾਨੂੰ ਸੜਕਾਂ ਤੇ ਦੇਖਣ ਨੂੰ ਮਿਲਦੇ ਆ, ਉਹ ਹੱਥ ਅੱਡਦੇ ਨੇ ਵੀ ਭਾਈ ਅੱਲਾ ਕੇ ਨਾਮ ਪੇ ਕੁਝ ਦਿਆ ਜਾਏ। ਤੁਸੀਂ ਇੱਥੇ ਮਿਹਨਤ ਕਰ ਰਹੇ ਹੋ, ਕਾਰੋਬਾਰ ਕਰ ਰਹੇ ਹੋ, ਫਿਰ ਉਹਨਾਂ ਲੋਕਾਂ ਦੀ ਸੋਚ ਨੂੰ ਕਿਵੇਂ ਦੇਖਦੇ ਹੋ ਜਿਹੜੇ ਲੋਕ ਮੰਗ ਕੇ ਖਾਂਦੇ ਨੇ?
ਭਾਜੀ ਇੱਦਾਂ ਆ ਵੀ ਮਤਲਬ ਮੈਂ ਸ਼ੁਰੂ ਕੀਤਾ ਸੀ 12ਵੇਂ ਮਹੀਨੇ ਤੋਂ ਅਤੇ ਹੁਣ ਤੱਕ ਆ ਗਿਆ ਮੈਂ, ਸਾਲ ਹੋ ਜਾਣਾ 12ਵੇਂ ਮਹੀਨੇ ਤੱਕ।
ਹੂੰ ਹੂੰ ਹੂੰ
ਅਤੇ ਉੱਧਰ ਮੇਰਾ ਹੈਪੀ ਹੈਪੀ ਬਰਥਡੇ ਵੀ ਸੀਗਾ 17 ਦਸੰਬਰ, ਅਤੇ ਉੱਧਰ ਹੀ ਮੈਂ ਕੰਮ ਸਟਾਰਟ ਕਰ ਲਿਆ ਭਾਜੀ।
ਹੂੰ ਅੱਛਾ।
ਪਹਿਲਾਂ ਮੈਂ ਮੰਗ ਕੇ ਵੀ ਬਹੁਤ ਖਾਧਾ, ਪਰ ਜਿਹੜੇ ਪਿੰਡ ਦੇ ਸੀਗੇ ਅਤੇ ਹੁਣ ਪਿੰਡ ਦੇ ਯਾਰ ਜਾਂਦੇ ਨਹੀਂ ਗੇ, ਕਹਿੰਦੇ
ਹੂੰ ਹੂੰ
ਪਿੰਗਲਵਾੜੇ ਚੱਲ ਜਾ ਜਾਂ ਹੋਰ ਕਿਤੇ ਚੱਲ ਜਾ।
ਅੱਛਾ, ਜਦੋਂ ਮੰਗ ਕੇ ਖਾਂਦੇ ਸੀ ਉਦੋਂ ਵੀ ਗੱਲਾਂ ਕਰਦੇ ਸੀ, ਤਾਂ ਹੁਣ ਮਿਹਨਤ ਕਰਦਿਆਂ ਨੂੰ ਵੀ ਸਵਾਲ ਕਰਦੇ ਆ?
ਮਿਹਨਤ ਕਰਦੇ ਨੂੰ ਸਵਾਲ ਕਰਦੇ ਭਾਜੀ।
ਅੱਛਾ, ਕੀ ਕਹਿੰਦੇ ਹੁੰਦੇ ਆ?
ਸਰਪੰਚ ਦਾ ਇੱਕ ਸਰਪੰਚ ਵੀ ਮਦਦ ਨਹੀਂ ਕਰਦਾ।
ਅੱਛਾ।
ਹਾਂਜੀ। ਇੱਦਾਂ ਆ ਭਾਜੀ।
ਜਦੋਂ ਤੁਸੀਂ ਮੰਗ ਕੇ ਖਾਂਦੇ ਸੀਗੇ ਉਦੋਂ ਮਨ ਦੇ ਵਿੱਚ ਖਿਆਲ ਕੀ ਹੁੰਦਾ ਸੀ? ਲੋਕਾਂ ਨੇ ਨਹੀਂ ਕਿਹਾ ਜਾਂ ਤੁਹਾਡੀ ਫੈਮਿਲੀ ਨੇ ਨਹੀਂ ਕਿਹਾ ਵੀ ਸੁਖਵਿੰਦਰ ਜੀ ਮੰਗ ਕੇ ਨਹੀਂ ਖਾਣਾ, ਆਪਾਂ ਕਿਰਤ ਕਰਨੀ ਆ, ਬਾਬੇ ਨਾਨਕ ਦੇ ਸਿਧਾਂਤ ਤੇ ਚੱਲਣਾ?
ਭਾਜੀ ਮੈਂ ਤੁਹਾਨੂੰ ਦੱਸਿਆ ਹੀ ਆ ਵੀਡੀਓ ਤੋਂ ਪਹਿਲਾਂ ਵੀ ਕਿੱਦਾਂ ਕਿੱਦਾਂ ਮੈਂ ਨਹੀਂ ਸੀ ਮੰਨਦਾ, ਮੂਸੇ ਵਾਂਗੂ ਨਹੀਂ, ਮੂਸੇ ਵਾਲੇ ਵਾਂਗੂ ਨਹੀਂ ਮੰਨਦਾ ਸੀ। ਮੈਂ ਅੜੀ ਤੇ ਬਹਿ ਗਿਆ ਭਾਜੀ। ਮੈਂ ਜਿਹੜਾ ਕੰਮ ਕਰਨਾ ਕਰਨਾ ਹੀ ਆ, ਭਾਵੇਂ ਮੇਰੇ ਛਿੱਤਰ ਪੈਣ ਲੋਕਾਂ ਤੋਂ, ਭਾਵੇਂ ਜਿੱਦਾਂ ਮਰਜ਼ੀ ਹੋਵੇ।
ਤੇ ਜਦੋਂ ਉਦੋਂ ਮੰਗ ਕੇ ਖਾਂਦੇ ਸੀਗੇ ਤੁਸੀਂ, ਲੋਕਾਂ ਤੋਂ ਮੰਗਦੇ ਹੁੰਦੇ ਸੀਗੇ ਇਸ ਵੀਲ ਚੇਅਰ ਤੇ, ਲੋਕ ਤਾਂ ਸਵਾਲ ਜਵਾਬ ਕਰਦੇ ਹੋਣੇ ਆ ਵੀ ਮੰਗ ਕੇ ਕਿਉਂ ਖਾਂਦੇ ਹੋ?
ਲੋਕ ਤਾਂ ਸਵਾਲ ਜਵਾਬ ਕਰਦੇ ਸੀਗੇ। ਅੱਛਾ। ਤੇ ਮੈਂ ਫਿਰ ਥੋੜ੍ਹੇ ਚਿਰ ਹੀ ਖਾਧੀ ਯਾਰ ਮੰਗ ਕੇ। ਮੈਂ ਆਪਣੇ ਆਪ ਨੂੰ ਸਮਝਾ ਲਿਆ ਭਾਜੀ।
ਇਹ ਮੋੜ ਫਿਰ ਕਿਵੇਂ ਆਇਆ? ਕੋਈ ਸਮਾਂ ਸੀਗਾ ਸੁਖਵਿੰਦਰ ਜੀ ਮੰਗ ਕੇ ਖਾਂਦੇ ਸੀ ਵੀ ਲੋਕਾਂ ਅੱਗੇ ਹੱਥ ਅੱਡਦੇ ਸੀ ਵੀ ਇਹ ਜੇ ਮੈਂ ਗਲਤ ਨਾ ਹੋਵੇ ਤੁਸੀਂ ਲੋਕਾਂ ਅੱਗੇ ਹੱਥ ਅੱਡਦੇ ਸੀਗੇ ਜੀ?
ਅੱਡਣੇ ਹੁਣ ਅੱਡਣੇ ਤੇ ਪੈਂਦੀ ਆ, ਅੱਡਣੇ ਤੇ ਪੈਂਦੇ ਸੀ ਭਾਜੀ, ਤੇ ਫਿਰ ਸ਼ਰਮ ਤਾਂ ਆਉਂਦੀ ਆ।
ਅੱਛਾ, ਉਦੋਂ ਸ਼ਰਮ ਆਉਂਦੀ ਹੁੰਦੀ ਸੀ ਮੰਗਣ ਲੱਗੇ?
ਭਾਜੀ ਆਉਂਦੀ ਆ। ਹੁਣ ਯਾਰ ਰੋਟੀ ਤਾਂ ਖਾਣੀ ਆ, ਭਾਵੇਂ ਖਾਣ ਤਾਂ ਆਪਾਂ ਕਿਰਤ ਕਰਕੇ ਖਾਂਦੇ ਆ।
ਅੱਛਾ, ਵੀ ਇਹ ਕਿਰਤ ਕਰਨ ਨਾਲ ਕਿਹਨੇ ਮੋੜ ਦਿੱਤਾ ਤੁਹਾਨੂੰ? ਕੋਈ ਕਿਸੇ ਨੇ ਸਪੈਸ਼ਲੀ ਕਿਹਾ ਵੀ ਸੁਖਵਿੰਦਰ ਜੀ ਮਿਹਨਤ ਕਰੋ, ਜਾਂ ਤੁਹਾਡੇ ਮਨ ਮੇਰ ਆਪਣੇ ਆਪ ਹੀ ਹੋ ਗਈ ਜੀ?
ਭਾਜੀ ਪਿੰਡ ਦਿਆਂ ਨੇ ਨਾਂ ਲੈਣੋਂ ਮਨਾ ਕੀਤਾ ਹੋਇਆ ਆ, ਜਿਨ੍ਹਾਂ ਨੇ ਕਿਹਾ ਆ, ਜੇ ਮੈਂ ਨਾਂ ਲਿਆ ਤੇ ਉਹਨਾਂ ਕੋਲ ਛਿੱਤਰ ਪੈਣੇ ਆ। ਬਾਈ ਵੱਡੇ ਗੋਪੀ ਹੁਣੀ। ਹਾਂਜੀ।
ਵੀ ਉਹਨਾਂ ਨੇ ਕਹਿਤਾ ਵੀ ਮੰਗ ਕੇ ਨਹੀਂ ਖਾਣੀ, ਕੰਮ ਕਰ।
ਕੰਮ ਕਰ। ਹਾਂਜੀ।
ਅੱਛਾ।
ਹਾਂਜੀ।
ਤੇ ਹੁਣ ਇੱਥੇ ਤੁਸੀਂ ਆ ਵੇਚ ਰਹੇ ਹੋ, ਕਿੱਦਾਂ ਦਾ ਮਹਿਸੂਸ ਹੁੰਦਾ ਹੈ ਵੀ ਕਿਰਤ ਕਰਕੇ ਖਾਣ ਨਾਲ ਕੋਈ ਸਕੂਨ ਮਿਲਦਾ ਹੈ ਤੁਹਾਨੂੰ?
ਹਾਂਜੀ। ਹਾਂਜੀ। ਪਾਪਾ ਨਾਲ ਵੀ ਥੋੜ੍ਹੀ ਗੱਲ ਕਰ ਲਓ।
ਅੱਛਾ ਜੀ, ਤੁਹਾਡੇ ਫਾਦਰ ਸਾਹਿਬ ਹੈ ਨਾ ਜੀ? ਬਾਪੂ ਜੀ ਸਤਿ ਸ਼੍ਰੀ ਅਕਾਲ ਜੀ। ਅੱਛਾ, ਅੱਗੇ ਆ ਜਾਓ ਜੀ। ਕੀ ਹਾਲ ਚਾਲ, ਠੀਕ ਹੋ ਜੀ?
ਹਾਂ ਠੀਕ ਹੈ ਵੀਰੇ।
ਅੱਛਾ ਜੀ, ਇਹ ਬੱਚਾ ਤੁਹਾਡਾ ਵੀਲ ਚੇਅਰ ਤੇ, ਹਾਲਾਤ ਕਿਉਂ ਅਜਿਹੇ ਬਣੇ? ਇਹ ਜਨਮ ਤੋਂ ਹੀ ਅਜਿਹੇ ਹਾਲਾਤ ਨੇ ਜਾਂ ਕੋਈ ਐਕਸੀਡੈਂਟ ਹੋਇਆ ਜਾਂ ਕੋਈ ਹਾਦਸਾ ਹੋਇਆ ਸੀਗਾ ਜੀ?
ਇਹ ਵੀਰੇ ਹਨਾ, ਮੈਂ ਜਾਣੀ ਕਿ ਪਹਿਲਾਂ ਇਹਦਾ ਹਨਾ ਪਹਿਲਾ ਜਿਹੜਾ ਕੇਸ ਇਹਦਾ ਨਾ, ਇਹ ਲੁਧਿਆਣੇ ਵਿਆਹੀ ਸੀ। ਮੈਂ ਤਾਂ ਦੂਜਾ ਵਿਆਹ ਕਰਾਇਆ ਇਹ। ਇਹਨਾਂ ਤੇ ਵਿਚਾਰਾ ਪਹਿਲਾਂ ਤਾਂ ਨਹੀਂ ਤੁਰਿਆ, ਇਲਾਜ ਲੂਜ ਉਹਨੇ ਵਿਚਾਰੇ ਨੇ ਬਥੇਰਾ ਕਰਾਇਆ, ਉਹ ਪੂਰਾ ਹੋ ਗਿਆ। ਫਿਰ ਇਹਦਾ ਇਲਾਜ ਮੈਂ ਵੀ, ਸਾਲਾ ਤੁਰਿਆ ਵੀ ਨਾ, ਰੁੜਿਆ ਵੀ ਤਾਂ ਪਿਛਲ ਖੁਲੀ ਰੁੜਿਆ, ਮੋਹ ਨੂੰ ਨਹੀਂ ਰੁੜਿਆ ਇਹ, ਮੋਹ ਨੂੰ ਗਿਆ ਹੀ ਨਹੀਂਗਾ। ਤੇ ਫਿਰ ਇਹਦਾ ਆਪਰੇਸ਼ਨ ਵੀ ਕਰਾਇਆ, ਆਪਰੇਸ਼ਨ ਕਰਾ ਕੇ ਤਾਂ ਫਿਰ ਉਦੋਂ 4 ਸਾਲ ਦਾ ਜੇ ਨਿਆਣਾ ਸੀ ਉਦੋਂ ਇਹ, ਉਹ ਨਿਆਣਾ ਸੀ ਤਾਂ ਮੈਂ ਇੱਥੇ ਆਪਣੇ ਜੌਹਲ ਹਸਪਤਾਲ ਹੈਗੇ ਨੇ ਆਪਣੇ, ਸਾਡੇ ਮੇਰੇ ਪਿੰਡ ਦੇ ਇਕੱਠੇ ਪੜ੍ਹੇ ਹੋਏ ਸੀ, ਬਲਜੀਤ। ਤੇ ਉਹ ਫਿਰ ਅਸੀਂ ਉੱਥੇ ਛੈਣੀ ਛੈਣੀ ਸੀ, ਉਹਦੇ ਕੋਲ ਮੈਂ ਫਿਜ਼ੀਓਥੈਰੇਪੀ ਕਰਾਈ, ਤਿੰਨ ਤਿੰਨ ਆਪਰੇਸ਼ਨ ਹੋਏ ਇਹਦੇ ਲੱਤਾਂ ਦੇ।
ਤਾਂ ਉਹ ਕੋਈ ਮਹੀਨਾ ਉਹਦੇ ਟਾਂਕੇ ਇਹਦੇ ਕੱਚੇ ਸੀ, ਇਹਦੇ ਲੱਤਾਂ 'ਚੋਂ ਖੂਨ ਨਿਕਲਣ ਲੱਗ ਪਿਆ। ਮੈਂ ਕਿਹਾ ਕਿਤੇ ਮਰੇ ਹੀ ਨਾ ਜਾਵੇ।
ਅੱਛਾ ਜੀ।
ਨਿਆਣਾ ਸੀ ਉਦੋਂ।
ਹਾਂਜੀ ਹਾਂਜੀ।
ਤੇ ਉਹ ਵਿਚਾਰੇ ਦੀਆਂ ਇਹਦੀਆਂ ਲੱਤਾਂ ਉੱਥੇ ਦੀਆਂ ਉੱਥੇ ਰਹਿ ਗਈਆਂ। ਫੇਰ ਮੈਂ ਵੀਰੇ ਬੜਾ ਇਲਾਜ ਕਰਾਇਆ ਇਹਦਾ ਮੈਂ।
ਅੱਛਾ ਜੀ।
ਇਹਨੂੰ ਰਾਜਸਥਾਨ ਵੀ ਮੈਂ ਲਿਜਾਇਆ ਗਿਆ ਉਹਦੇ ਪਰ।
ਅੱਛਾ ਜੀ।
ਉੱਥੇ ਵੀ ਮੈਂ ਇਹਦੇ ਲਾਇਆ, ਪਰ ਇਹ ਨਹੀਂ ਤੁਰਿਆ ਹੁਣ।
ਖਰਚਾ ਵਗੈਰਾ ਕਿੰਨਾ ਕੁ ਆ ਗਿਆ ਜੀ ਇਲਾਜ ਕਰਾਉਣ ਲਈ?
ਖਰਚਾ ਤਾਂ ਬਹੁਤ ਆ ਖਰਚਾ ਤਾਂ ਵੀਰੇ ਇਹਦਾ ਉਦੋਂ ਤਾਂ ਪਹਿਲਾਂ ਚਲੋ ਨਿਆਣਾ ਸੀ ਇਹ, ਉਦੋਂ ਵੀ 50,000 ਰੁਪਈਆ ਮੇਰਾ ਲੱਗਾ ਸੀ ਇਹਦਾ ਆਪਰੇਸ਼ਨ ਦਾ। ਕਿਉਂ ਜਿਹੜੀ ਇਹਦੀ ਮਾਂ ਆ ਉਹ ਵੀ ਨਹੀਂ ਵੀਰੇ ਤੁਰਦੀ, ਉਹ ਵੀ ਐਡਾ ਤੁਰਦੀ ਤਾਂ ਹੈਗੀ ਪਰ ਉਹ ਠੀਕ ਨਹੀਂ, ਉੱਦਾਂ ਨਹੀਂ ਰਹਿੰਦੀ।
ਉਹ ਡਿਪਰੈਸ਼ਨ।
ਉਹ ਡਿਪਰੈਸ਼ਨ 'ਚ ਆ। ਇਹ ਦੋਹਾਂ ਨੂੰ ਹੁਣ ਮੈਂ ਹੀ ਚੱਕਦਾ ਇਹਨੂੰ।
ਬਾਪੂ ਜੀ, ਇੱਕ ਇੱਕ ਗੱਲ ਹੁੰਦੀ ਹੈ, ਜਦੋਂ ਹਨਾ ਇਹ ਮੰਗਣ ਜਾਂਦਾ ਸੀ ਵੀਰ ਇਹ, ਜਿਵੇਂ ਵੀਰ ਨੇ ਸਾਨੂੰ ਵੀ ਦੱਸਿਆ, ਇੰਟਰਵਿਊ 'ਚ ਵੀ ਦੱਸਿਆ ਵੀ ਮੈਂ ਪਹਿਲਾਂ ਮੰਗ ਕੇ ਖਾਂਦਾ ਸੀਗਾ।
ਹਾਂ ਹਾਂ ਹਾਂ।
ਤੁਸੀਂ ਕਦੀ ਮਨਾ ਨਹੀਂ ਕੀਤਾ ਵੀ ਭਾਈ ਆਪਾਂ ਕਿਰਤ ਕਰਨੀ ਹੈ, ਜੇ ਨਾ ਨਾ ਹੋ ਕੇ ਵੀ ਹੈ ਨਾ ਜੀ?
ਮੈਂ ਭਾਜੀ ਇੱਕ ਮਿੰਟ, ਮੈਂ ਡੈਡੀ ਦੀ ਡੈਡੀ ਦੀ ਮੰਨੀ ਨਹੀਂ, ਮੈਂ ਮੈਂ ਕਰਨਾ ਕਰਨਾ।
ਇਹ ਤਾਂ ਵੀਰੇ ਮੈਂ ਤਾਂ ਬਥੇਰਾ ਇਹਨੂੰ ਪਰ ਇਹ ਕਹਿੰਦਾ ਮੈਂ ਕਰਨੀ ਕਰਨੀ, ਇਹ ਕੰਮ ਕਰਨਾ ਹੀ ਕਰਨਾ ਆ।
ਅੱਛਾ, ਤੁਸੀਂ ਜਦੋਂ ਮਨਾ ਕਰਦੇ ਸੀ ਕੀ ਕਹਿੰਦੇ ਸੀ?
ਇਹ ਕਹਿੰਦਾ ਮੈਂ ਇਹ ਕੰਮ ਕਰਨਾ ਹੀ ਕਰਨਾ ਵੀਰੇ, ਕਹਿੰਦਾ ਮੈਂ ਆਪਣੀ ਮਿਹਨਤ ਕਰਨੀ ਆ ਤਾਂ ਮਿਹਨਤ ਕਰਕੇ ਮੈਂ ਰੋਟੀ ਖਾਣੀ, ਨਾਲ ਤੈਨੂੰ ਖਿਲਾਊਂਗਾ। ਹੁਣ ਇਹ ਦੋ ਇਹ ਵਿਚਾਰਾ ਖਿਲਾਉਂਦਾ। ਮੈਂ ਵੀਰੇ ਸਹੀ ਗੱਲ ਕਹਿਣਾ, ਇਹਦੀ ਮਾਂ ਵੀ ਮੰਜੇ ਤੇ ਹੀ ਆ ਤੇ ਇਹ ਵੀ ਮੰਜੇ ਤੇ। ਇਹ ਵਿਚਾਰਾ ਕਿਰਤ ਕਰਦਾ ਮਾੜੀ ਮੋਟੀ ਦਾ ਰੋਟੀ ਪਕਾਉਣਾ, ਦੋਹਾਂ ਨੂੰ ਮੈਨੂੰ ਚੱਕਣਾ ਪੈਂਦਾ ਇਹਨਾਂ।
ਅੱਛਾ ਜੀ।
ਹਾਂ।
ਹਾਂਜੀ ਭਾਜੀ, ਕੀ ਕਹਿੰਦੇ ਸੀਗੇ ਹੁਣ ਤੁਸੀਂ?
ਮੈਂ ਕਿਹਾ ਆਪਸ 'ਚ ਝਗੜ ਝੁਗੜ ਲਈਦਾ ਸੀ, ਘਰੋਂ ਬਾਹਰ ਨਿਕਲਦੇ ਸੀ।
ਅੱਛਾ ਅੱਛਾ।
ਹਾਂ।
ਅੱਛਾ, ਗੁੱਸਾ ਬਾਹਲਾ ਹੀ ਆਉਂਦਾ ਲੱਗਦਾ ਤੁਹਾਨੂੰ?
ਗੁੱਸਾ ਵਾਲੇ ਲੋਕਾਂ ਤੇ ਬਥੇਰਾ ਆਉਂਦਾ ਗੁੱਸਾ ਭਾਜੀ।
ਅੱਛਾ।
ਹਾਂਜੀ, ਜਿਹੜੇ ਗੱਲਾਂ ਕਰਦੇ ਆ ਨਾ, ਮੈਂ ਤਾਂ ਮੈਨੂੰ ਫਿਰ ਬੀਪੀ ਬੂਪੀ ਵੱਧ ਜਾਂਦਾ ਭਾਜੀ।
ਅੱਛਾ ਅੱਛਾ।
ਮੈਂ ਕਈ ਕਈ ਵਾਰੀ ਪਾਪਾ ਤੋਂ ਡੰਡੇ ਡੁੰਡੇ ਵੀ ਖਾ ਕੇ ਬਾਹਰ ਨਿਕਲੇ ਹੁੰਦਾ।
ਅੱਛਾ ਅੱਛਾ।
ਮੈਂ ਕਿਹਾ ਜਾਣਾ ਹੀ ਜਾਣਾ ਭਰਾਵਾ, ਭਾਵੇਂ ਤੂੰ ਮੈਨੂੰ ਮਾਰ ਹੀ ਦੇ।
ਹਾਂ ਹਾਂ। ਅੱਛਾ ਅੱਛਾ। ਹੁਣ ਇਹ ਕੰਮ ਕਿੱਦਾਂ ਵਧੀਆ ਚੱਲ ਰਿਹਾ ਹੈ? ਗੁਜ਼ਾਰਾ ਵਧੀਆ ਹੋ ਰਿਹਾ ਪ੍ਰਮਾਤਮਾ ਦੀ ਮਿਹਰ ਨਾਲ?
ਹਾਂਜੀ ਭਾਜੀ, ਹਾਂ ਸਹੀ ਆ, ਜਿੰਨਾ ਕੁ ਮਾਲਕ ਨੇ ਦਿੱਤਾ ਉਨਾ ਕੁ ਸਹੀ ਆ।
ਅੱਛਾ।
ਹਾਂਜੀ।
ਪਰਮਾਤਮਾ ਨਾਲ ਸ਼ਿਕਵਾ ਨਹੀਂ ਵੀ ਪਰਮਾਤਮਾ ਮੈਨੂੰ ਕਿਹੜੇ ਹਾਲਾਤਾਂ 'ਚ ਤੂੰ ਜ਼ਿੰਦਗੀ ਦਿੱਤੀ ਹੈ? ਕੋਈ ਹੈ ਕੋਈ ਗਿਲਾ ਪਰਮਾਤਮਾ ਨਾਲ?
ਭਾਜੀ ਹੁੰਦਾ ਹੀ ਆ, ਹੁਣ ਮਾਲਕ ਤੋਂ ਮੈਂ ਕਿਹਾ ਰੱਬਾ ਚੱਕ ਹੀ ਲੈਂਦਾ, ਜਦੋਂ 4 ਸਾਲ ਦਾ ਸੀਗਾ ਉਦੋਂ ਹੀ ਚੱਕ ਲੈਂਦਾ। ਜੋ ਹੁਣ ਮਾਲਕ ਦੀ ਮਰਜ਼ੀ ਆ, ਉਹ ਤਾਂ ਹੁਣ ਆਪਾਂ ਨੂੰ ਕਰਨਾ ਹੀ ਪੈਣਾ।
ਕੋਈ ਹਾਲਾਤ ਜਿਹੇ ਬਣੇ ਵੀ ਸੁਖਵਿੰਦਰ ਜੀ ਜ਼ਿੰਦਗੀ ਤੋਂ ਅੱਕ ਗਏ ਹੋਣ ਵੀ ਭਾਈ ਮੈਂ ਇਹ ਜ਼ਿੰਦਗੀ ਨਹੀਂ ਜਿਉਣੀ, ਕੋਈ ਅਜਿਹਾ ਕੋਈ ਸਟੇਜ ਆਈ ਜਾਂ ਕੋਈ ਸਮਾਂ ਆਇਆ ਸੀਗਾ ਅਜਿਹਾ?
ਭਾਜੀ ਇੱਕ ਮੇਰੇ ਮਾਮਾ ਜੀ ਦਾ ਮੁੰਡਾ ਸੀਗਾ, ਉਹ ਟਰੈਕਟਰ ਥੱਲੇ ਆ ਗਿਆ ਸੀਗਾ ਅਤੇ ਭਾਜੀ ਉਹਦੇ ਵੱਲ ਦੇਖ ਕੇ ਨਾ ਮੈਨੂੰ ਰੋਣਾ ਆ ਗਿਆ।
ਅੱਛਾ ਜੀ।
ਮੈਂ ਕਿਹਾ ਕਾਹਦੀ ਜ਼ਿੰਦਗੀ ਆ ਯਾਰ, ਮੇਰਾ ਯਾਰ ਛੱਡ ਗਿਆ ਤਾਂ ਮੈਂ ਵੀ ਮਰ ਜਾਣਾ।
ਹੂੰ ਹੂੰ
ਫਿਰ ਮੈਂ ਆਪਣਾ ਮਨ ਸਮਝਾ ਲਿਆ,
ਹੂੰ
ਮੈਂ ਕਿਹਾ ਕਿਉਂ ਬਾਈ ਤੂੰ ਕਿਉਂ ਮਰਿਆ ਅਤੇ ਮੈਂ ਕਿਉਂ ਮਰਾਂ ਹੈ ਨਾ ਨਾਲ, ਜਦੋਂ ਆਉਣੀ ਆ ਉਦੋਂ ਤਾਂ ਆ ਹੀ ਜਾਣੀ ਆ।
ਹੂੰ ਹੂੰ ਹੂੰ।
ਹਾਂਜੀ।
ਅੱਛਾ।
ਸਾਨੂੰ ਤੁਸੀਂ ਆਫ the record ਗਾਣਾ ਵੀ ਸੁਣਾਉਂਦੇ ਸੀ, ਕਹਿੰਦੇ ਤੁਸੀਂ ਗਾਉਣ ਦਾ ਵੀ ਸ਼ੌਂਕ ਰੱਖਦੇ ਆ ਨਾ। ਇਹ ਘਰੇ ਵੀ ਗਾਉਂਦੇ ਰਹਿੰਦੇ ਨੇ ਭਾਜੀ ਏਦਾਂ ਹੀ?
ਇਦਾਂ ਹੀ ਗਾਉਂਦਾ ਵੀਰੇ ਇਹ।
ਅੱਛਾ ਜੀ।
ਇਦਾਂ ਹੀ ਬਸ ਲੱਗਾ ਰਹਿਣਾ, ਜਦੋਂ ਵੀ ਇਹਦਾ ਸ਼ੌਂਕ ਆ, ਯਾਨੀ ਕਿ ਸ਼ੌਂਕ ਇਹਦਾ ਇਦਾਂ ਵੀ ਬਾਹਲਾ ਵਧੀਆ ਗਾਣੇ ਗੁਣੇ ਚਲੋ ਗਾ ਗੁ ਲੈਂਦਾ ਹੌਲੀ ਹੌਲੀ। ਤੇ
ਸੁਖਵਿੰਦਰ ਜੀ, ਕਿਹੜਾ ਕਲਾਕਾਰ ਪਸੰਦ ਲੱਗਦਾ ਜਿਹੜਾ ਵੀ ਮੰਨ ਲਓ ਤੁਹਾਡੀ ਇੱਛਾ ਹੋਵੇ ਵੀ ਮੈਂ ਉਹਨੂੰ ਮਿਲਣਾ ਹੈ ਰਹੀ ਜ਼ਿੰਦਗੀ ਦੇ ਵਿੱਚ?
ਮੂਸੇ ਵਾਲਾ।
ਮੂਸੇ ਵਾਲਾ ਨੂੰ ਵੀ ਮਿਲਣਾ ਸੀਗਾ। ਹੁਣ ਅਰਜਨ ਢਿੱਲੋਂ ਬਾਈ ਤੇ ਮਨਕੀਰਤ ਔਲਖ ਤੇ ਕਰਨ ਔਜਲਾ ਤੇ ਸਿੰਘਾ ਬਾਈ ਤੇ
ਇਹਨਾਂ ਦੇ ਤੁਸੀਂ ਸਾਰਿਆਂ ਦੇ ਗਾਣੇ ਸੁਣਦੇ ਹੋ, ਹੈਨਾ?
ਮੈਂ ਭਾਜੀ ਇਹਨਾਂ ਨੂੰ ਜੇ YouTube ਰਾਹੀਂ ਵੀਡੀਓ ਪਾਉਂਦੀ ਆ ਬਾਈ ਉਹਨਾਂ ਨੂੰ, ਮੈਂ ਸਾਰਿਆਂ ਨੂੰ ਮਿਲਣਾ ਚਾਹੁੰਦਾ।
ਅੱਛਾ, ਅਰਜਨ ਢਿੱਲੋਂ ਦਾ ਕੋਈ ਗਾਣਾ ਆਉਂਦਾ ਹੈ? ਤੁਸੀਂ ਮਿਲਣਾ ਤਾਂ ਚਾਹੁੰਦੇ ਹੋ, ਕੋਈ ਸੁਣਿਆ ਜਾਂ ਸੁਣਾ ਸਕਦੇ ਹੋ ਅਰਜਨ ਢਿੱਲੋਂ ਦਾ, ਜਾਂ ਕੋਈ ਹੋਰ ਗਾਣਾ ਤੁਹਾਨੂੰ ਆਉਂਦਾ ਹੋਵੇ?
ਹਾਂਜੀ, ਬਾਈ ਬਾਈ ਕਹਿੰਦੀ ਦੁਨੀਆ, ਨਹੀਂ ਭਾਜੀ, ਮੈਨੂੰ ਆਉਂਦਾ ਨੀਗਾ। ਉਹ ਥੋੜ੍ਹੇ ਸੀ, ਉਹ ਤੇਰਾ ਆਉਂਦਾ ਸੀਗਾ, ਜੇ ਸਿਵਿਆਂ ਨੂੰ ਜਾਂਦਾ ਕੱਖ ਦੱਸੂਗਾ ਕੁੜੇ, ਮਿੱਤਰਾਂ ਨੇ ਜ਼ਿੰਦਗੀ 'ਚ ਕੀ ਖੱਟਿਆ।
ਅੱਛਾ, ਇਹ ਗਾਣਾ ਤੁਸੀਂ ਸੁਣਿਆ ਹੈ ਨਾ ਵੀ ਸਿਵਿਆਂ ਨੂੰ ਜਾਂਦਾ ਕੱਖ ਦੱਸੂਗਾ ਕੁੜੇ, ਗੱਭਰੂ ਨੇ ਜ਼ਿੰਦਗੀ 'ਚ ਕੀ ਖੱਟਿਆ।
ਹਾਂ, ਹਾਂਜੀ। ਜਦੋਂ ਮਰਨਾ ਤਾਂ ਇੱਕੋ ਵਾਰੀ ਮਰਨਾ ਭਾਜੀ। ਉਹਨੇ ਬਾਈ ਨੇ ਸੱਚ ਹੀ ਲਿਖਿਆ ਭਾਜੀ ਵੀ ਜੇ ਉਹ ਸਿਵਿਆਂ ਨੂੰ ਜਾਂਦਾ ਕੱਖ ਦੱਸੂਗਾ ਕੁੜੇ, ਗੱਭਰੂ ਨੇ ਜ਼ਿੰਦਗੀ 'ਚ ਕੀ ਖੱਟਿਆ ਹੈ। ਬਸ ਯਾਰੀਆਂ ਹੀ ਖੱਟੀਆਂ ਭਾਜੀ, ਹੋਰ ਤਾਂ ਕੁਛ ਖੱਟਿਆ ਨਹੀਂ। ਹਾਂਜੀ।
ਇਹ ਅਰਜਨ ਢਿੱਲੋਂ ਬਾਈ ਜੀ ਆਪਣੀ ਵੀਡੀਓ ਦੇਖਦਾ ਹੈ ਤਾਂ ਅਰਜਨ ਢਿੱਲੋਂ ਬਾਈ ਨੂੰ ਕੀ ਕਹੋਗੇ ਤੁਸੀਂ?
ਭਾਜੀ, ਤੁਸੀਂ ਮੈਨੂੰ ਮਿਲ ਕੇ ਜਾਓ, ਥੋੜ੍ਹੀ ਬਹੁਤੀ ਮਦਦ ਕਰਕੇ ਜਾਓ, ਹਨਾ। ਹਾਂਜੀ।
ਹੋਰ ਕੋਈ ਗਾਣਾ ਕੋਈ ਸਿੱਧੂ ਮੂਸੇ ਵਾਲੇ ਦਾ ਤੁਸੀਂ ਜਿਵੇਂ ਹੈ ਨਾ ਦੱਸਦੇ ਵੀ ਮੈਂ ਫੈਨ ਆ ਸਿੱਧੂ ਮੂਸੇ ਵਾਲੇ ਦਾ, ਤਾਂ ਬੱਚਾ ਬੱਚਾ ਗਾਣਾ ਹੈ ਨਾ ਗਾਉਂਦਾ ਗਾਉਂਦਾ ਗਲੀਆਂ 'ਚ ਘੁੰਮਦਾ, ਆਮ ਹੀ ਆਪਾਂ ਨੂੰ ਦੇਖਣ ਨੂੰ ਮਿਲਦਾ। ਹੁਣ ਮੂਸੇ ਵਾਲੇ ਦਾ ਕੋਈ ਗਾਣਾ ਜ਼ਰੂਰ ਸੁਣਾਓ ਬਾਈ ਜੀ।
ਉਹ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ, ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਉਹ ਜਿਹੜੇ ਰੰਨਾਂ ਦੇ ਸੀ ਲੱਕ ਮਿਣਦੇ, ਆਪਾਂ ਅਸਲੇ ਤੇ ਗਾਉਣ ਲਾਤੇ ਨੀ। ਮੂਸੇ ਮੂਸੇ ਨਹੀਂ, ਬੰਬੇ ਬੰਬੇ ਵਾਲੇ ਮਿੱਠੀਏ, ਆਪਾਂ ਮੂਸੇ ਪਿੰਡ ਆਉਣ ਲਾਤੇ ਨੀ। ਉਹ ਅਣਖੀ ਆ ਗੀਤ ਜੱਟ ਦੇ, ਉਹ ਅਣਖੀ ਆ ਗੀਤ ਜੱਟ ਦੇ, ਸਿਰਾਂ ਤੋਂ ਨਾ ਲਾਹੁੰਦੇ ਚੁੰਨੀਆਂ, ਤੇਰੇ 21 ਸਾਲਾਂ ਦੇ ਜੱਟ ਨੇ ਮੂਸੇ ਪਿੰਡ ਪਹੁੰਚਾਤੀ ਦੁਨੀਆ। 21 ਸਾਲਾਂ ਦੇ ਜੱਟ ਨੇ ਉਹ ਮੂਸੇ ਪਿੰਡ ਪਹੁੰਚਾਤੀ ਦੁਨੀਆ।
ਕਿਆ ਬਾਤ ਆ, ਵਾਹ ਜੀ ਵਾਹ ਬਾਈ ਜੀ, ਬੜਾ ਵਧੀਆ ਗਾਉਂਦੇ ਹੋ ਹੈ ਨਾ ਤੁਸੀਂ। ਤੇ ਇਹ ਫਿਰ ਕਿਹੜੀ ਚੀਜ਼ ਤੁਹਾਨੂੰ ਵਧੀਆ ਲੱਗੀ ਵੀ ਮੰਨ ਲਓ ਹੈ ਨਾ ਸਿੱਧੂ ਮੂਸੇ ਵਾਲੇ 'ਚ, ਮੰਨ ਲਓ ਫਿਲਹਾਲ ਤਾਂ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਹੈ ਨਾ, ਤਾਂ ਤੁਹਾਨੂੰ ਉਹਨਾਂ ਦੀ ਚੀਜ਼ ਕਿਹੜੀ ਵਧੀਆ ਲੱਗਦੀ ਸੀਗੀ?
ਭਾਜੀ, ਉਹ ਜਦੋਂ ਵੀ ਆਪਾਂ ਵੀਡੀਓ ਦੇਖਦੇ ਸੀ, ਹਵੇਲੀ 'ਚ ਇਕੱਠ ਹੀ ਇਕੱਠ ਹੁੰਦਾ ਸੀ ਤੇ ਉਹ ਪਿਆਰ ਨਾਲ ਮਿਲਦਾ ਸੀ ਬਾਈ, ਤੇ ਜੱਫੀ ਜੱਫੀ ਪਾ ਕੇ ਮਿਲਦਾ ਸੀ। ਮੈਂ ਕਿਹਾ ਭਾਜੀ, ਜੋ ਨਹੀਂ ਜੇ ਨਾ ਮਰਿਆ ਹੁੰਦਾ ਨਾ, ਆਪਾਂ ਵੀ ਇੱਕ ਦਿਨ ਉਹਨੂੰ ਮਿਲਣਾ ਸੀ।
ਅੱਛਾ, ਸੁਪਨਾ ਸੀਗਾ ਨਾ, ਉਹ ਅਧੂਰਾ ਰਹਿ ਗਿਆ ਤੁਹਾਡਾ।
ਅਧੂਰਾ ਰਹਿ ਗਿਆ, ਹਾਂਜੀ। ਬੜੇ ਬੜੇ ਹੇਟਰ ਸੀਗੇ ਬਾਈ ਦੇ, ਪਰ ਉਹਨੇ ਥਾਪੀ ਥਾਪੀ ਮਾਰਦੇ ਹੀ ਰਿਹਾ ਜੱਟ, ਹਨਾ? ਤੇ ਹੈਂ।
ਇਹ ਥਾਪੀ ਮਤਲਬ ਹੈ ਨਾ, ਥਾਪੀ ਬਹੁਤ ਦੁਨੀਆ ਮਾਰਦੀ ਰਹੀ ਹੈ ਨਾ। ਇਹ ਆ ਹੈ ਜੀ ਸਿੱਧੂ ਮੂਸੇ ਵਾਲੇ ਨੇ ਆਹ ਖੱਟਿਆ ਜਿਹੜਾ ਹੈ ਨਾ, ਆ ਬਾਈ ਜੀ ਹੁਣੀ ਦਿਲੋਂ ਪਿਆਰ ਕਰਦੇ ਆ, ਹੈ ਨਾ। ਇਹ ਬਾਈ ਜੀ, ਹੁਣ ਜਿਹੜੇ ਲੋਕ ਆਪਾਂ ਨੂੰ ਦੇਖ ਰਹੇ ਨੇ, ਦਰਸ਼ਕ ਦੇਖ ਰਹੇ ਨੇ, ਡਿਪਰੈਸ਼ਨ 'ਚ ਜਾਂਦੇ ਨੇ ਵੀ ਭਾਈ ਸਾਡਾ ਕੰਮਕਾਰ ਹੋਣ ਦੇ ਬਾਵਜੂਦ ਵੀ ਰਾਤ ਨੂੰ ਉਹਨਾਂ ਨੂੰ ਨੀਂਦ ਵਧੀਆ ਨਹੀਂ ਆਉਂਦੀ ਹੈ ਨਾ, ਉਹਨਾਂ ਨੂੰ ਤੁਸੀਂ ਕੀ ਕਹੋਗੇ? ਮੰਨ ਲਓ ਜਿਹੜੇ ਲੋਕ ਮੰਗ ਕੇ ਵੀ ਖਾਣਾ ਪਸੰਦ ਕਰਦੇ ਆ ਨਾ, ਆਪਾਂ ਸੜਕਾਂ ਤੇ ਦੇਖਦੇ ਆ, ਸ਼ਹਿਰ ਦੇ ਹਰੇਕ ਚੌਂਕ ਦੇ ਮੰਗਤੇ ਆਪਾਂ ਨੂੰ ਖੜੇ ਦਿਖਾਈ ਦਿੰਦੇ ਆ ਨਾ, ਬੇਸ਼ੱਕ ਸਰੀਰ ਪੱਖੋਂ ਠੀਕ ਹੁੰਦੇ ਆ, ਤੁਸੀਂ ਭਾਵੇਂ ਅਪਾਹਿਜ ਹੋ ਹਨਾ, ਤੁਹਾਡੇ ਤੇ ਪ੍ਰਮਾਤਮਾ ਦੀ ਮਾਰ ਪਈ ਆ, ਉਹ ਲੋਕਾਂ ਨੂੰ ਕੀ ਕਹੋਗੇ ਜਿਹੜੇ ਲੋਕ ਸਹੀ ਸਲਾਮਤ ਹੋਣ ਦੇ ਬਾਵਜੂਦ ਵੀ ਮੰਗ ਕੇ ਖਾਂਦੇ ਆ?
ਭਾਜੀ, ਉਹ ਰਾਤ ਨੂੰ ਸ਼ਰਾਬ ਪੀ ਲੈਂਦੇ ਆ ਮੰਗ ਕੇ, ਤੇ ਹੋਰ ਕੀ ਉਹਨਾਂ ਨੇ ਕਰਨਾ? ਕੋਈ ਇਨਸਾਨੀਅਤ ਦੇ ਤੌਰ ਤੇ ਕਿਸੇ ਨੂੰ ਪੈਸੇ ਪੂਸੇ ਦੇ ਕੇ ਆਪਣਾ ਰੋਟੀ ਪਾਣੀ ਬਹਿ ਕੇ ਖਾਓ। ਮੰਗਤੇ ਬਹੁਤ ਹੋ ਗਏ ਭਾਜੀ। ਆ ਇੱਧਰ ਮਾੜੀ ਨਿਗਾਹ ਮਾਰੋ ਭਾਜੀ।
ਹਾਂਜੀ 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 ਅੱਛਾ ਅੱਛਾ।
ਹਾਂਜੀ। ਇਹ ਮੇਰਾ ਯਾਰ ਆ।
ਅੱਛਾ, ਤੁਹਾਡਾ ਮਿੱਤਰ ਹੈ ਜੀ ਇਹ?
ਹਾਂਜੀ, ਮਿੱਤਰ ਆ ਜੀ।
ਅੱਛਾ ਅੱਛਾ ਜੀ।
ਇਹ ਸਾਡੀ ਮਦਦ ਕਰਦਾ ਰਹਿੰਦਾ ਭਾਜੀ।
ਅੱਛਾ ਅੱਛਾ ਜੀ।
ਇਹਨੂੰ ਵੀ ਵੀਡੀਓ ਚ ਲਓ ਮਾਂਜਿਆ ਫਿਰ।
ਅੱਛਾ, ਇਹਨਾਂ ਨੇ ਤੁਹਾਨੂੰ ਕਿਹਾ ਸੀ ਵੀ ਭਾਈ ਮੰਗਣਾ ਛੱਡ ਦੇ ਜਾਂ ਕੰਮ ਕਰ?
ਹੋਰਾਂ ਨੇ ਬਥੇਰਾ, ਮੈਂ ਕਿਹਾ, ਮੈਂ ਉਹਨਾਂ ਨਾਂ ਨਹੀਂ, ਨਹੀਂ ਮੈਂ ਛਿੱਤਰ ਪਊਗੇ।
ਅੱਛਾ ਅੱਛਾ।
ਹਾਂਜੀ ਹਾਂਜੀ।
ਇਹ ਤੁਹਾਡੇ ਮਿੱਤਰ ਹੈ, ਬੜੀ ਉਮਰ ਹੈ ਜੀ ਇਹਨਾਂ ਦੀ, ਤੁਹਾਡੀ ਉਮਰ ਕਿੰਨੀ ਹੈ?
ਭਾਜੀ, ਇਹ ਵਿਆਹਿਆ ਨਹੀਂ, ਛੜੇ ਛਾਂਟਾ।
ਕਿਆ ਬਾਤ ਆ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਜੀ, ਇਹ ਤੁਹਾਡੀ ਉਮਰ ਦਾ ਤਾਂ ਬੜਾ ਫਰਕ ਹੈ ਜੀ। ਇਹ ਕਹਿੰਦੇ ਇਹ ਭਾਈ ਸਾਹਿਬ ਮੇਰੇ ਮਿੱਤਰ ਆ।
ਇਹ ਪਤਾ ਕਿ ਸਾਡੇ ਭਤੀਜੇ ਦੇ ਨਾਲ ਨਾ, ਸਾਡੇ ਭਤੀਜੇ ਦੇ ਨਾਲ ਸਕੂਲ ਦੇ ਵਿੱਚ ਤੀਸਰੀ ਕਲਾਸ ਤੋਂ ਲੈ ਕੇ ਚੌਥੀ ਪੰਜਵੀਂ ਤੱਕ ਇਹਨੇ ਤਿੰਨ ਚਾਰ ਕਲਾਸਾਂ ਕੀਤੀਆਂ। ਤੇ ਜਦੋਂ ਅਸੀਂ ਆਪਣੇ ਭਤੀਜੇ ਨੂੰ ਲੈਣ ਜਾਂਦੇ ਸੀ ਨਾ ਸਕੂਲ ਵਾਸਤੇ, ਉਦੋਂ ਇਹ ਮੇਰੇ ਨਾਲ ਟੱਕਰਦਾ ਹੁੰਦਾ ਸੀਗਾ ਥੋੜਾ, ਉਹਦੇ ਕਰਕੇ ਇਹਨਾਂ ਦੇ ਮੇਰੀ ਕਾਫੀ ਜਾਣ ਪਛਾਣ ਜੀ ਹੋ ਗਈ ਸੀ।
ਯਾਰੀ ਫੇਰ ਬਾਹਲੀ ਗੂੜੀ ਆ, ਉਹ ਕਹਿੰਦੇ ਉਹਨਾਂ ਨੂੰ ਜ਼ਰੂਰ ਇੰਟਰਵਿਊ 'ਚ ਲਿਓ।
ਹਾਂ, ਤੇ ਕਾਫੀ ਫੇਰ ਇਹਦਾ ਪਿਆਰ ਜਿਹਾ ਪੈ ਗਿਆ ਇਹਨਾਂ। ਕੁਛ ਹੋਰ ਵੀ ਜਿਹੜੇ ਪੁਰਾਣੇ ਸੱਜਣ ਮਿੱਤਰ ਸੀਗੇ, ਉਹ ਵੀ ਇਹਦੇ ਨਾਲ ਮਿਲਾਏ, ਫੇਰ ਜੋੜੇ ਆ, ਉਹ ਵੀ ਇਹ ਥੋੜੀ ਬਹੁਤੀ ਮਦਦ ਕਰ ਦਿੰਦੇ, ਹੈਲਪ ਕਰ।
ਇਹ ਬਾਈ ਕਹਿੰਦਾ ਵੀ ਪਹਿਲਾਂ ਮੈਂ ਮੰਗ ਕੇ ਖਾਂਦਾ ਸੀਗਾ ਤੇ ਮੇਰੇ ਯਾਰਾਂ ਮਿੱਤਰਾਂ ਨੇ ਕਿਹਾ ਵੀ ਇਹ ਕੰਮ ਛੱਡ ਦੇ, ਕਿਰਤ ਕਰ।
ਬਿਲਕੁਲ, ਤੁਹਾਡੇ ਵਰਗਾ ਜਿਹੜਾ ਕੋਈ ਇੱਦਾਂ ਰਾਹੀ ਸੱਜਣ ਮਿੱਤਰ ਸੀ ਨਾ, ਜਿੰਨੀ ਬਾਬੇ ਦੇ ਸੰਗਤ ਆਉਂਦੀ ਜਾਂਦੀ ਸੀਗੀ, ਉਹ ਕਹਿੰਦੇ ਵੀ ਤੂੰ ਸਾਰੇ ਇੱਥੇ ਬਹੁਤ ਸਾਰੇ ਇੱਦਾਂ ਵੀ ਜਿਹੜੇ ਜਹਾਜ਼ ਵੇਚਦੇ ਆ, ਆਪਣਾ ਗੁਜ਼ਾਰਾ ਕਰਦੇ ਆ, ਵੀ ਤੂੰ ਇਹ ਕੰਮ ਕਰੇ ਤਾਂ ਬਹੁਤ ਵਧੀਆ। ਸਾਰੇ ਸੱਜਣ ਮਿੱਤਰ ਕਾਫੀ ਇਹਦੀ ਕਦਰ ਵੀ ਕਰਦੇ ਆ, ਇੱਜ਼ਤ ਕਰਦੇ ਆ ਤੇ ਇਹਨਾਂ ਗੱਲਬਾਤ ਵੀ ਕਰਕੇ ਜਾਂਦੇ ਆ। ਸੋਹਣਾ ਲੱਗਾ ਇੱਦਾਂ ਕੰਮ ਕਰਦਾ ਬੰਦਾ, ਬੋਲਦਾ ਜਾਂ ਮੰਗਦਾ ਨਹੀਂ ਪੈਸੇ, ਚੰਗੇ ਲੱਗਦਾ। ਜੇ ਆਪਾਂ ਕਿਸੇ ਤੋਂ ਮੰਗਦੇ ਵੀ ਸਾਰਾ 10-20 ਰੁਪਏ ਦਿੰਦਾ।
ਮੰਗਣ ਨਾਲੋਂ ਮਰਿਆ ਚੰਗਾ, ਨਾ ਆਲਸ ਨਾ ਸੁਸਤੀ।
ਬਸ ਬਸ, ਸਹੀ ਗੱਲ, ਸਹੀ ਗੱਲ, ਸਹੀ ਗੱਲ ਹੈ। ਤੇ ਕਾਫੀ ਐਕਟਿਵ ਆ ਮੁੰਡਾ ਕਾਫੀ ਹੁਣ, ਇਹ ਵੀ ਖੁਸ਼ ਰਹਿੰਦਾ, ਆਏ ਗਏ ਵੀ ਸਾਰੇ ਖੁਸ਼ ਰਹਿੰਦੇ ਆ ਵੀ ਆਹ ਕੰਮ ਬਹੁਤ ਵਧੀਆ। ਤੇ ਕਾਫੀ ਇਹਦੀ ਮਦਦ ਕਰਕੇ ਜਾਂਦੇ ਆ। ਜਿੰਨੀ ਬਾਬਾ ਨਿਹਾਲ ਸਿੰਘ ਦੇ ਸੰਗਤ ਆਉਂਦੀ ਹੈ ਨਾ, ਕਾਫੀ ਪਿਆਰ ਨਾਲ ਬੋਲਦੇ ਆ, ਚੱਲਦੇ ਆ ਤੇ ਇਹਨਾਂ ਦਾ ਕਾਫੀ ਸਹਿਯੋਗ ਦਿੰਦੇ ਆ।
ਸੁਖਵਿੰਦਰ ਜੀ, ਬਣਨਾ ਕੀ ਹੈ ਜ਼ਿੰਦਗੀ 'ਚ? ਬੰਦੇ ਦਾ ਏਮ ਹੁੰਦਾ ਵੀ ਮੇਰਾ ਸੁਪਨਾ ਹੁੰਦਾ ਵੀ ਮੈਂ ਇਸ ਮੁਕਾਮ ਤੇ ਪਹੁੰਚਣਾ ਆ, ਤੁਸੀਂ ਕੀ ਬਣਨਾ ਚਾਹੁੰਦੇ ਹੋ?
ਯਾਰ, ਗੀਤ ਪ੍ਰੋਡਿਊਸਰਾਂ ਨੂੰ ਕਹਿ ਦੋ ਗੀਤ ਗੂਤ ਕਰ ਲੈਣ ਕਿਤੇ।
ਅੱਛਾ।
ਹਾਂ, ਜਿੱਦਾਂ ਹਾਂ ਗੀਤ ਗੂਤ ਗਾ ਲਈਦੇ ਆ।
ਅੱਛਾ, ਐਕਟਿੰਗ ਵੀ ਕਰ ਲੈਂਦੇ ਹੋ ਤੁਸੀਂ?
ਤੁਹਾਨੂੰ ਪਤਾ ਹੀ ਆ ਪਹਿਲਾਂ ਵੀ।
ਐਕਟਿੰਗ ਜੇ ਤੁਹਾਨੂੰ ਕਿਸੇ ਨੇ ਗਾਣੇ 'ਚ ਲੈਣਾ ਹੋਵੇ, ਐਕਟਿੰਗ ਕਰ ਲਓਗੇ ਤੁਸੀਂ?
ਮੈਂ ਮਾਡਲਿੰਗ।
ਹਾਂਜੀ, ਥੋੜੇ ਬਹੁਤ ਐਕਸ਼ਨ ਕਰ ਲੈਂਦਾ।
ਅੱਛਾ, ਤੇ ਮਾਡਲ ਬਣਨਾ ਹੁਣ ਤੁਸੀਂ?
ਮਾਡਲਿੰਗ ਕਰ ਲੂੰ। ਰੇੜੀ ਤੇ ਮਾਡਲਿੰਗ ਕਰ ਲੂੰ ਮੈਂ।
ਅੱਛਾ, ਕੀ ਬਾਤ ਹੈ।
ਹਾਂ, ਹਾਂਜੀ। ਹਾਂਜੀ।
ਤੇ ਜੇ ਹੁਣ ਮੰਨ ਲਓ ਜਿੰਨੇ ਪ੍ਰੋਡਿਊਸਰ ਆਪਾਂ ਨੂੰ ਦੇਖ ਰਹੇ ਨੇ ਜਾਂ ਡਾਇਰੈਕਟਰ ਦੇਖ ਰਹੇ ਨੇ, ਤੁਹਾਨੂੰ ਲੈਣਾ ਹੋਵੇ ਫਿਲਮ 'ਚ, ਫਿਰ ਕਿੱਥੇ ਹੋਣ, ਕਿਹੜੇ ਪਿੰਡ ਰਹਿੰਦੇ ਹੋ ਤੁਸੀਂ?
ਨਹੀਂ, ਸਲੈਮਪੁਰ,
ਸਲੇਮਪੁਰ ਹੀ ਰਹਿੰਦੇ ਆ।
ਅੱਛਾ ਜੀ।
ਹਾਂਜੀ, ਸਲੇਮਪੁਰ ਮਸੰਦਾ।
ਡੇਰਾ।
ਹਾਂਜੀ, ਤੇ ਮਤਲਬ ਜਿੱਦਾਂ ਭਾਜੀ ਨਹੀਂ, ਉਹ ਕਹਿੰਦੇ ਹੋਣਗੇ ਵੀ ਕਿੰਨੇ ਕੁ ਪੈਸੇ ਲਊਗਾ, ਮੈਂ 7 ਲੱਖ ਲਊਂਗਾ ਇੱਕ ਵੀਡੀਓ ਦਾ।
ਅੱਛਾ, ਰੇਟ ਵੀ ਤੈਅ ਕਰਦਾ, 7 ਲੱਖ ਲੈਣਾ ਇੱਕ ਵੀਡੀਓ ਦਾ।
ਹਾਂ, 7 ਲੱਖ ਲਊਂਗਾ।
ਕੀ ਬਾਤ ਆ, ਬਹੁਤ ਵਧੀਆ ਬਾਈ ਜੀ, ਖੁਸ਼ ਰਹਿਣਾ ਚਾਹੀਦਾ ਹੈ ਨਾ ਜ਼ਿੰਦਗੀ ਜੀ।
7 ਲੱਖ ਰੁਪਈਆ ਇਸ ਕਰਕੇ ਕਹਿੰਦੇ ਜੀ ਮਕਾਨ ਗਹਿਣੇ ਪਿਆ, ਗਹਿਰੇ ਪਿਆ ਵਿਚਾਰੇ ਦਾ।
ਅੱਛਾ ਜੀ, 7 ਲੱਖ ਤਾਂ ਕਹਿ ਰਹੇ ਆ?
ਹਾਂ, ਸਿਰ ਪਰ ਕਰਜ਼ਾ ਚੜਿਆ ਜੀ ਬਹੁਤ ਜ਼ਿਆਦਾ। ਇਹਨਾਂ ਦੀ ਮਾਂ ਡਿਪਰੈਸ਼ਨ ਦੇ ਵਿੱਚ ਜਾਂਦੀ ਆ, ਰਹਿੰਦੀ ਆ, ਤੇ ਉਹਨਾਂ ਦੀ ਦਵਾਈ ਮਹੀਨੇ ਦੀ ਬਹੁਤ ਮਹਿੰਗੀ ਚੱਲਦੀ ਆ। ਉਹ ਦਵਾਈਆਂ ਦੇ ਖਰਚੇ ਦੇ ਵਿੱਚ ਇਹਨਾਂ ਵਿਚਾਰਿਆਂ ਦਾ ਨਾ ਘਰ-ਬਾਰ ਸੀਗਾ ਸਾਰਾ ਕਰਜ਼ੇ ਥੱਲੇ ਆ ਗਿਆ।
7 ਲੱਖ ਦਾ ਕਰਜ਼ਾ ਚੜਿਆ ਜੀ ਤੁਹਾਡੇ ਤੇ?
ਹਾਂਜੀ, ਥੋੜੇ ਥੋੜੇ ਕਰਕੇ ਜੋ ਦਵਾਈ ਸਾਜ਼ ਉਹਨੇ ਕਰਜ਼ਾ ਦੂਜਾ ਵਿਆਜ ਪਾ ਕੇ ਸਿਰ ਨਾ ਥੋੜੇ ਥੋੜੇ ਪੈਸੇ ਲੈ ਕੇ ਜਦੋਂ ਆਪਾਂ ਕਿਸੇ ਤੋਂ ਧੱਕੇ ਚੜ ਜਾਂਦੇ ਆ।
ਥੋੜ੍ਹੇ ਥੋੜ੍ਹੇ ਦਾ ਦਵਾ ਫਿਰ ਵਿਆਜ ਪਾ ਕੇ ਫਿਰ ਕਿੰਨੇ ਪੈਸੇ ਕਰ
ਅੱਛਾ ਜੀ।
ਇਹ ਚਿਰਾਂ ਤੋਂ ਬਿਮਾਰੀ ਦਾ ਵਿਚਾਰਾ ਛੋਟਾ ਹੁੰਦਾ ਆਇਆ ਇਸ ਪਿੰਡ ਦੇ ਵਿੱਚ, ਛੋਟਾ ਬੱਚਾ ਹੀ ਸੀਗਾ ਇਹ, ਤੇ ਇਹਨਾਂ ਥੋੜੇ ਮੰਮੀ ਦਾ ਦੂਸਰੇ ਵਿਆਹ ਤੇ ਕਰਕੇ ਸੀਗਾ, ਤੇ ਇਹ ਵਿਚਾਰਾ ਇਦਾਂ ਛੋਟਾ ਹੀ ਬੱਚਾ ਸੀਗਾ ਪਾਲਿਆ, ਤੇ ਉਦੋਂ ਦਾ ਇਹਦਾ ਵੀ ਇੱਥੇ ਵੀ ਦਵਾਈ ਦੇ ਖਰਚੇ ਤੇ ਮਾਤਾ ਦੇ ਵੀ ਦਵਾਈ ਤੇ ਖਰਚੇ, ਕਾਫੀ ਪੈਸਾ ਸਿਰ ਚੜ ਗਿਆ ਇਹਨਾਂ ਦੇ।
ਬਾਪੂ, ਤੁਹਾਡਾ ਕੋਈ ਸੰਪਰਕ ਨੰਬਰ ਹੈਗਾ ਜੇ ਤੁਹਾਡੀ ਕੋਈ ਹੈਲਪ ਕਰਨੀ ਚਾਹੁੰਦਾ ਹੋਵੇ? ਮੰਨ ਲਓ ਦਰਸ਼ਕ ਦੇਖ ਰਹੇ ਨੇ, ਹੈ ਤੁਹਾਡੇ ਕੋਈ ਮੋਬਾਈਲ ਹੈਗਾ ਜੀ?
ਫੋਨ ਨੰਬਰ ਵਗੈਰਾ।
ਹੈਗਾ, ਮੋਬਾਈਲ ਤਾਂ ਹੈਗਾ।
ਅੱਛਾ, ਨੰਬਰ ਯਾਦ ਹੈ ਤੁਹਾਨੂੰ ਕੋਈ?
ਦੇ ਨੰਬਰ ਮੇਰੇ ਵਾਲਾ ਓਏ, ਮੈਂ ਚਾਰਜ ਲਾਇਆ।
ਤੇ ਨੰਬਰ ਆਪਾਂ ਤੁਹਾਨੂੰ ਫਿਰ ਤਾਂ।
ਅੱਛਾ, ਨੰਬਰ ਇਹਨਾਂ ਦਾ ਹੈ ਤੁਹਾਡੇ ਕੋਲ ਜੀ?
ਹਾਂਜੀ, ਨੰਬਰ ਹੈਗਾ, ਨੰਬਰ ਵਗੈਰਾ ਹੈ।
ਅੱਛਾ ਜੀ, ਇਹ ਦੱਸ ਦਿਓ ਜਰੂਰ ਜਿੰਨੇ ਦਰਸ਼ਕ ਆਪਣੇ ਵੀਰ ਭਰਾ ਦੇਖ ਰਹੇ ਨੇ, ਜੇ ਸੁੱਖੀ ਬਾਈ ਦੀ ਹੈਲਪ ਕਰਨੀ ਹੋਵੇ ਕਿਸੇ ਨੇ, ਸੁਖਵਿੰਦਰ ਜੀ ਦੀ, ਜਾਂ ਕਿਸੇ ਨੇ ਗਾਣੇ 'ਚ ਲੈਣਾ ਹੋਵੇ ਹੈ ਨਾ, ਇਹਨਾਂ ਨਾਲ ਸੰਪਰਕ ਜਰੂਰ ਕਰ ਲੈਣਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। 82 ਆਪਣਾ ਫੋਨ ਨੰਬਰ 82880 ਤੇ 52491। ਇਹਨਾਂ 80 ਤੇ 52491।
82800। ਅੱਛਾ ਜੀ, ਇਹ ਇਹਨਾਂ ਦਾ ਹੀ ਹੈ ਨਾ ਸਰਦਾਰ ਸਾਹਿਬ ਦਾ?
ਹਾਂਜੀ, ਇਹਨਾਂ ਦਾ ਆਪਣੇ ਨੰਬਰ ਹੈ ਜੀ ਵਿਚਾਰਿਆਂ ਦਾ।
ਤੇ ਕਿਹੜਾ ਪਿੰਡ ਹੈ, ਲੋਕੇਸ਼ਨ ਕਿੱਥੇ ਪੈ ਜਾਂਦੀ ਹੈ ਜੀ?
ਤੇ ਇਹ ਸਲੈਮਪੁਰ ਮਸੰਦਾ ਤੇ ਬਾਬਾ ਨਿਹਾਲ ਸਿੰਘ ਰੋਡ ਆ, ਤੱਲਾ ਇੱਥੇ ਨਹਿਰ ਦੇ ਨਾਲ ਤੱਲਾ ਰੋਡ ਆ ਜੀ ਇਹ।
ਅੱਛਾ ਜੀ,
ਹਾਂਜੀ, ਨਹਿਰ ਦੇ ਨਾਲ ਨਾਲ ਆ ਜੀ ਇਹ, ਤੇ ਬਾਬਾ ਨਿਹਾਲ ਸਿੰਘ ਜਾਂਦੇ, ਸੰਗਤ ਜਾਂਦੇ, ਤੇ ਵਿਚਾਰੇ ਕਾਫੀ ਪਰੇਸ਼ਾਨ ਹੈ।
ਠੀਕ ਹੈ ਬਾਈ।
ਜੇ ਕੋਈ ਹੈਲਪ ਕਰੇ ਤਾਂ ਬਹੁਤ ਵਧੀਆ ਜੀ, ਠੀਕ ਨਹੀਂ। ਇਹਨਾਂ ਦੀ ਮਾਤਾ ਵੀ ਬਹੁਤ ਪਰੇਸ਼ਾਨ ਹੈ, ਇਹ ਵੀ ਵਿਚਾਰਾ ਬਹੁਤ ਡਿਪਰੈਸ਼ਨ 'ਚ ਰਹਿੰਦਾ ਹੈ। ਤੇ ਇੱਥੇ ਵੀ ਜਿੱਥੇ ਰਹਿੰਦੇ ਆ, ਇੱਥੇ ਵੀ ਵਾਰ-ਵਾਰ ਤਾਂ ਅਗਲੇ ਡਰਾਵੇ ਦਿੰਦੇ ਰਹਿੰਦੇ ਵੀ ਖਾਲੀ ਕਰੋ, ਨਹੀਂ ਤਾਂ ਸਾਨੂੰ ਕੋਈ ਘਰ ਦੂਜਾ ਦਵੋ, ਇਹਨਾਂ ਦਾ ਕਿਰਾਇਆ ਵਗੈਰਾ ਦਵੋ। ਵਿਚਾਰਾ ਕਿਰਾਇਆ ਨਹੀਂ ਦੇ ਸਕਦਾ, ਸਾਰਾ ਰੋਟੀ ਪਾਣੀ ਮਸੀਂ ਚੱਲਦਾ, ਤੇ ਬੜਾ ਮੁਸ਼ਕਲ ਹੈ ਇਹਨਾਂ ਦਾ ਗੁਜ਼ਾਰਾ ਚੱਲਣਾ।
ਅੱਛਾ ਜੀ, ਠੀਕ ਹੈ, ਠੀਕ ਹੈ ਬਾਈ।
ਤੇ ਬਾਕੀ ਜਿੰਨੀ ਬਾਬਾ ਨਿਹਾਲ ਸਿੰਘ ਦੀ ਸੰਗਤ ਜਾਂਦੀ, ਕਾਫੀ ਵਿਚਾਰੇ ਕਰਦੇ ਵੀ ਆ ਇਹਨਾਂ ਦਾ ਹੈਲਪ ਕਾਫੀ ਵੀ ਕਰਦੇ ਆ, ਪਰ ਮਹਿੰਗਾਈ ਦੇ ਸਮੇਂ ਨਾਲ ਥੋੜੀ ਬਹੁਤੀ ਹੈਲਪ ਨਾਲ ਕੁਝ ਬਣਦਾ ਵੀ ਨਹੀਂ ਹੈ ਨਾ ਜੀ।
ਅੱਛਾ ਜੀ, ਬਿਲਕੁਲ ਬਿਲਕੁਲ।
ਠੀਕ ਨਹੀਂ।
ਅਸੀਂ ਵੀ ਇਹ ਦਰਸ਼ਕ ਜਿਹੜੇ ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਇਹ ਜੇਕਰ ਕੋਈ ਤੱਲਣ ਸਾਹਿਬ ਮੱਥਾ ਟੇਕਣ ਆਉਂਦਾ ਜਾਂ ਗੁਰੂ ਘਰ ਹੈਗਾ ਹੈ ਨਾ ਪਿੰਡ ਤੱਲਣ ਦੇ ਵਿੱਚ ਬਾਬਾ ਨਿਹਾਲ ਸਿੰਘ ਜੀ ਦਾ, ਇੱਥੇ ਕੋਈ ਨਤਮਸਤਕ ਹੋਣ ਆਉਂਦਾ ਤਾਂ ਵੀਰ ਨੂੰ ਜ਼ਰੂਰ ਮਿਲ ਕੇ ਜਾਓ। ਜੇ ਕਿਸੇ ਹੋਰ ਪਾਸਿਓਂ ਤੁਸੀਂ ਜਹਾਜ਼ ਖਰੀਦਦੇ ਹੋ, ਘੱਟੋ ਘੱਟ ਜਿਹੜਾ ਇਹ ਅਪਾਹਿਜ ਨੌਜਵਾਨ ਹੈਗਾ ਆ, ਤਸਵੀਰਾਂ ਦੇ ਵਿੱਚ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਇਹ ਨੌਜਵਾਨ ਹੈਗਾ ਆ, ਇਹਦੀ ਹੈਲਪ ਜ਼ਰੂਰ ਕਰਿਓ। ਹਾਂਜੀ ਹਾਂਜੀ ਬਾਈ ਜੀ, ਬੋਲੋ ਬੋਲੋ ਜੀ।
ਭਾਜੀ, ਕਈ ਕਹਿੰਦੇ 50 ਦਾ, 50 ਦਾ ਜਹਾਜ਼ ਦੇ ਦਿਆ ਕਰ।
ਅੱਛਾ।
ਮੈਂ ਉਹ ਪੈਸੇ ਨਹੀਂ ਪੂਰੇ ਹੁੰਦੇ ਬਾਈ। ਉਹ ਨਹੀਂ, ਜੇ ਉਹਨਾਂ ਨੇ ਲੈਣਾ ਆ ਤਾਂ ਵੀ ਲਿਆ ਕਰਨ, ਜੇ ਨਹੀਂ ਲੈਣਾ ਤਾਂ ਵੀ ਲਿਆ ਕਰਨ। ਭਰਾਵਾ, 100 ਦਾ ਲਿਆ ਕਰੋ, ਘੱਟੋ ਘੱਟ 100 ਦਾ ਤਾਂ ਲਿਆ ਕਰੋ। ਹੈਂ, ਰੋਟੀ ਪਾਣੀ ਦਾ ਕੀ ਬਣਦਾ? ਹਾਂਜੀ ਹਾਂਜੀ, ਰੋਟੀ ਪਾਣੀ ਵੀ ਚਾਹੀਦੀ ਆ ਨਾ।
ਠੀਕ ਹੈ, ਠੀਕ ਹੈ ਬਾਈ ਜੀ।
ਹਾਂਜੀ।
ਬਿਲਕੁਲ ਬਾਈ ਜੀ, ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਦਰਸ਼ਕੋ, ਜਿੰਨੇ ਵੀਰ ਭਰਾ ਇਸ ਵੀਡੀਓ ਨੂੰ ਦੇਖ ਰਹੇ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤਾਂ ਬਾਈ ਦਾ ਇੱਕ ਸੁਪਨਾ ਹੈਗਾ ਕਿ ਅਰਜਨ ਢਿੱਲੋਂ ਨੂੰ ਮਿਲਣਾ ਹੈ। ਗਾਣਾ ਵੀ ਜਿਵੇਂ ਬਾਈ ਜੀ ਨੇ ਸੁਣਾਇਆ, ਤਾਂ ਬਹੁਤ ਸਾਰੇ ਸਿੰਗਰਾਂ ਦਾ ਫੈਨ ਹੈ। ਚੱਲਦੀ ਇੰਟਰਵਿਊ ਦੇ ਵਿੱਚ ਬਹੁਤ ਸਾਰੇ ਅਜਿਹੇ ਸਿੰਗਰ ਨੇ ਜਿਨ੍ਹਾਂ ਦਾ ਬਾਈ ਜੀ ਨੇ ਨਾਮ ਲਿਆ ਹੈ, ਤਾਂ ਸੁਪਨਾ ਵੀ ਹੈ ਸਿੰਗਰਾਂ ਨੂੰ ਮਿਲਣ ਦਾ। ਤਾਂ ਇੱਕ ਸੁਪਨਾ ਬਾਈ ਦਾ ਇਹ ਵੀ ਹੈ ਗਾਣਾ ਗਾਉਣ ਦਾ। ਤਾਂ ਦੂਸਰੇ ਪਾਸੇ ਜੇਕਰ ਕੋਈ ਡਾਇਰੈਕਟਰ ਇਸ ਵੀਰ ਨੂੰ ਵੀਡੀਓ ਦੇ ਵਿੱਚ ਲੈਣਾ ਚਾਹੁੰਦਾ ਹੈ ਤਾਂ ਉਹ ਵੀ ਲੈ ਸਕਦਾ ਹੈ, ਕਿਉਂਕਿ ਬਾਈ ਦਾ ਸੁਪਨਾ ਹੈ। ਤਾਂ ਜਿਹੜੇ ਲੋਕ ਮੰਗ ਕੇ ਖਾਂਦੇ ਨੇ, ਸਰੀਰਕ ਤੌਰ ਤੇ ਫਿੱਟ ਫਾਟ ਹੋਣ ਦੇ ਬਾਵਜੂਦ ਵੀ ਸੜਕਾਂ ਤੇ ਖੜੇ ਆਪਾਂ ਦੇਖਦੇ ਆ, ਉਹਨਾਂ ਲੋਕਾਂ ਦੇ ਮੂੰਹ ਤੇ ਮੈਂ ਕਹਿੰਦਾ ਬਾਈ ਚਪੇੜ ਆ, ਕਿਉਂਕਿ ਬਾਈ ਅਪਾਹਜ ਹੋਣ ਦੇ ਬਾਵਜੂਦ ਵੀ ਕਿਰਤ ਕਰ ਰਿਹਾ ਹੈ। ਕੋਈ ਸਮਾਂ ਸੀਗਾ ਬਾਈ ਮੰਗ ਕੇ ਖਾਂਦਾ ਸੀ, ਪਰ ਯਾਰਾਂ ਮਿੱਤਰਾਂ ਨੇ ਗਾਈਡ ਕੀਤਾ ਵੀ ਭਾਈ ਬਾਬੇ ਨਾਨਕ ਦੇ ਸਿਧਾਂਤ ਤੇ ਚੱਲ, ਕਿਰਤ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰੋ, ਹਨਾ, ਜਾਂ ਆਪਣੀ ਮਿਹਨਤ ਕਰੋ। ਤਾਂ ਬਾਈ ਜੀ ਨੇ ਜਿਵੇਂ ਇੰਟਰਵਿਊ 'ਚ ਵੀ ਦੱਸਿਆ ਕਿ ਘਰ ਦੇ ਹਾਲਾਤ ਬਹੁਤੇ ਚੰਗੇ ਨਹੀਂ ਹੈਗੇ, ਮਾਤਾ ਜੀ ਇਹਨਾਂ ਦੇ ਡਿਪਰੈਸ਼ਨ ਦੇ ਵਿੱਚ ਆ। ਤਾਂ ਆਹ ਜਿਹੜਾ ਕਾਰੋਬਾਰ ਕਰ ਰਿਹਾ ਹੈ, ਮਕਾਨ ਵੀ ਬਾਈ ਜੀ ਹੁਣਾਂ ਨੇ ਦੱਸਿਆ ਕਿ ਕਿਰਾਏ ਤੇ ਹੈ, ਤਾਂ ਆਹ ਜਿਹੜਾ ਕਾਰੋਬਾਰ ਕਰ ਰਿਹਾ ਹੈ, ਇਸ ਕਾਰੋਬਾਰ ਦੇ ਨਾਲ ਬਾਈ ਦਾ ਗੁਜ਼ਾਰਾ ਮਤਲਬ ਬੜੀ ਮੁਸ਼ਕਲ ਦੇ ਨਾਲ ਹੁੰਦਾ ਹੈ, ਫਿਰ ਵੀ ਬਾਈ ਸੰਤੁਸ਼ਟ ਹੈ। ਜੇ ਵੀਡੀਓ ਚੰਗੀ ਲੱਗੀ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਔਰ ਜੇਕਰ ਕੋਈ ਤੱਲਣ ਸਾਹਿਬ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਆਉਂਦਾ ਹੈ, ਮੱਥਾ ਟੇਕਣ ਆਉਂਦਾ ਹੈ, ਇਹ ਬਾਈ ਦੀ ਹੈਲਪ ਜ਼ਰੂਰ ਕਰਕੇ ਜਾਇਓ। ਬਣੇ ਰਹੋ punjabi lok channel ਦੇ ਨਾਲ। ਧੰਨਵਾਦ।